ਬਹੁਤ ਹੀ ਵਧੀਆ ਗੀਤ ਹੈ ਪਵਨ ਰੰਗੀਲਾ ਸਾਹਿਬ, ਜਿਹੜਾ ਆਪਾਂ ਗੀਤ ਕਰਨ ਲਏ ਆ। ਇਹ ਟਰੱਕ ਡਰਾਈਵਰਾਂ ਦੀ ਫਰਮਾਇਸ਼ ਹੈ ਤੇ ਟਰੱਕ ਡਰਾਈਵਰਾਂ ਦਾ ਗੀਤ ਹੈ ਤੇ ਲਿਖਿਆ ਵੀ ਬਹੁਤ ਵਧੀਆ, ਪੇਸ਼ ਕਰਨ ਲੱਗਾ ਜੀ। ਹੋ ਵੇਖੇ ਜਦੋਂ ਮੈਂ ਅੱਖਰ ਸਾਰੇ ਪੜ੍ਹ ਕੇ, ਬਹਿ ਗਈ ਕਾਲਜਾ ਹੱਥਾਂ ਦੇ ਵਿੱਚ ਫੜ ਕੇ। ਵੇਖੇ ਜਦੋਂ ਮੈਂ ਅੱਖਰ ਸਾਰੇ ਪੜ੍ਹ ਕੇ, ਬਹਿ ਗਈ ਕਾਲਜਾ ਹੱਥਾਂ ਦੇ ਵਿੱਚ ਫੜ ਕੇ। ਮੂਹਰੇ ਟੂਲ ਦੇ ਫੱਟੇ ਤੇ ਜਿਵੇਂ ਲਿਖਿਆ ਨੀ, ਉਵੇਂ ਹੀ ਪਛਾਣ ਲਿਖਤਾ। ਸੋਹਣੇ ਯਾਰ ਦੇ ਟਰਾਲੇ ਉੱਤੇ ਮੇਰਾ ਪਤਾ ਨੀ ਕਿਹਨੇ ਨਾਂ ਲਿਖਤਾ। ਸੋਹਣੇ ਯਾਰ ਦੇ ਟਰਾਲੇ ਉੱਤੇ ਮੇਰਾ ਪਤਾ ਨੀ ਕਿਹਨੇ ਨਾਂ ਲਿਖਤਾ। ਹੋ ਮੈਨੂੰ ਦੱਸਗਾ ਤੂੰ ਵੀ ਤਾਂ ਕੋਈ ਹੱਲ ਨਹੀਂ, ਪੈਂਦਾ ਸਭ ਦਾ ਧਿਆਨ ਉਹਦੇ ਵੱਲ ਨਹੀਂ। ਮੈਨੂੰ ਦੱਸਗਾ ਤੂੰ ਵੀ ਤਾਂ ਕੋਈ ਹੱਲ ਨਹੀਂ, ਪੈਂਦਾ ਸਭ ਦਾ ਧਿਆਨ ਉਹਦੇ ਵੱਲ ਨਹੀਂ। ਜਿੱਥੇ ਹੱਟ ਪਿੱਛੇ ਹੁੰਦਾ ਭਾਬੀ ਲਿਖਿਆ ਥੋੜਾ ਜਿਹਾ ਉਦੋਂ ਤਾਂ ਲਿਖਤਾ। ਸੋਹਣੇ ਯਾਰ ਦੇ ਟਰਾਲੇ ਉੱਤੇ ਮੇਰਾ ਪਤਾ ਨਹੀਂ ਕਿਹਨੇ ਨਾਂ ਲਿਖਤਾ। ਸੋਹਣੇ ਯਾਰ ਦੇ ਟਰਾਲੇ ਉੱਤੇ ਮੇਰਾ ਪਤਾ ਨਹੀਂ ਕਿਹਨੇ ਨਾਂ ਲਿਖਤਾ। ਹੋ ਲੈਣ ਜਾਣ ਕੇ ਸਹੇਲੀਆਂ ਵੀ ਬਿੜਕਾਂ, ਗੱਲ ਕਰਦੀ ਜਵਾਨ ਵਿੱਚੋਂ ਥਿੜਕਾਂ। ਲੈਣ ਜਾਣ ਕੇ ਸਹੇਲੀਆਂ ਵੀ ਬਿੜਕਾਂ, ਹੋ ਗੱਲ ਕਰਦੀ ਜਵਾਨ ਵਿੱਚੋਂ ਥਿੜਕਾਂ। ਇੱਕ ਦੂਜੀ ਨੂੰ ਕਹਿਣ ਹੱਸ ਹੱਸ ਕੇ ਮੁਹੱਬਤਾਂ ਦੀ ਥਾਂ ਲਿਖਤਾ। ਸੋਹਣੇ ਯਾਰ ਦੇ ਟਰਾਲੇ ਉੱਤੇ ਮੇਰਾ ਪਤਾ ਨਹੀਂ ਕਿਹਨੇ ਨਾਂ ਲਿਖਤਾ। ਸੋਹਣੇ ਯਾਰ ਦੇ ਟਰਾਲੇ ਉੱਤੇ ਮੇਰਾ ਪਤਾ ਨਹੀਂ ਕਿਹਨੇ ਨਾਂ ਲਿਖਤਾ। ਹੋ ਸੋਚਾਂ ਸੋਚਦੀ ਕਿਸੇ ਨੂੰ ਕੀ ਮੈਂ ਕਹਾਣੀ, ਕਿਤੇ ਹੋਰ ਨਾ ਕਿਸੇ ਨੂੰ ਪੁੱਛ ਲਵਾਂ ਨੀ। ਸੋਚਾਂ ਸੋਚਦੀ ਕਿਸੇ ਨੂੰ ਕੀ ਮੈਂ ਕਹਾਣੀ, ਕਿਤੇ ਹੋਰ ਨਾ ਕਿਸੇ ਨੂੰ ਪੁੱਛ ਲਵਾਂ ਨੀ। ਜਾਂ ਤਾਂ ਕਿਸੇ ਨੇ ਮਖੌਲ ਹੋਣਾ ਕੀਤਾ, ਭੁਲੇਖੇ ਵਿੱਚ ਜਾ ਲਿਖਤਾ। ਸੋਹਣੇ ਯਾਰ ਦੇ ਟਰਾਲੇ ਉੱਤੇ ਮੇਰਾ ਪਤਾ ਨਹੀਂ ਕਿਹਨੇ ਨਾਂ ਲਿਖਤਾ। ਸੋਹਣੇ ਯਾਰ ਦੇ ਟਰਾਲੇ ਉੱਤੇ ਮੇਰਾ ਪਤਾ ਨਹੀਂ ਕਿਹਨੇ ਨਾਂ ਲਿਖਤਾ।
ਹੋ ਮੇਰੇ ਜੀ ਦੇ ਨਾਲ ਗੂੜ੍ਹੀ ਹੈ ਪ੍ਰੀਤ ਨੀ, ਨਾ ਉਸ ਦਾ ਹੈ ਭਾਬੀ ਗੁਰਮੀਤ ਨੀ। ਮੇਰੇ ਜੀ ਦੇ ਨਾਲ ਗੂੜ੍ਹੀ ਹੈ ਪ੍ਰੀਤ ਨੀ, ਨਾ ਉਸ ਦਾ ਹੈ ਭਾਬੀ ਗੁਰਮੀਤ ਨੀ। ਮੇਰੇ ਨਾਂ ਕੋਲੇ ਨਾ ਉਹਦਾ ਪਾ ਕੇ ਨੀ ਸਿੱਖਾਂ ਵਾਲਾ ਤਾਂ ਲਿਖਦਾ। ਸੋਹਣੇ ਯਾਰ ਦੇ ਟਰਾਲੇ ਉੱਤੇ ਮੇਰਾ ਪਤਾ ਨਹੀਂ ਕਿਹਨੇ ਨਾਂ ਲਿਖਤਾ। ਸੋਹਣੇ ਯਾਰ ਦੇ ਟਰਾਲੇ ਉੱਤੇ ਮੇਰਾ ਪਤਾ ਨਹੀਂ ਕਿਹਨੇ ਨਾਂ ਲਿਖਤਾ। ਸੋਹਣੇ ਯਾਰ ਦੇ ਟਰਾਲੇ ਉੱਤੇ ਮੇਰਾ ਪਤਾ ਨਹੀਂ ਕਿਹਨੇ ਨਾਂ ਲਿਖਤਾ।
ਵਾਹ ਜੀ ਵਾਹ ਮਾਣਕ ਸਾਹਿਬ, ਬਹੁਤ ਵਧੀਆ, ਬਹੁਤ ਵਧੀਆ ਜੀ।
ਵਾਹ ਜੀ ਵਾਹ ਮਾਣਕ ਸਾਹਿਬ, ਬਹੁਤ ਸੋਹਣਾ ਗੀਤ ਲਿਖਿਆ, ਗਾਇਆ ਵੀ ਤੁਸੀਂ।
ਬਹੁਤ ਸੋਹਣਾ ਲਿਖਿਆ ਜੀ, ਬਹੁਤ ਵਧੀਆ ਗਾਇਆ। ਤਾਂ ਤੁਹਾਨੂੰ ਚੜ੍ਹਦੀ ਕਲਾ ਰੱਖੇ।
ਪਰਮਾਤਮਾ ਤੁਹਾਡੀ ਗਾਇਕੀ ਨੂੰ ਚੜ੍ਹਦੀ ਕਲਾ ਰੱਖੇ।
ਇਹ ਗੁਰਮੀਤ ਸਿੱਖਾਂ ਵਾਲਾ
ਹਾਂਜੀ ਹਾਂ,
ਅੱਛਾ ਜੀ।
ਲਿਖਾਰੀ ਆ ਵਿਚਾਰਾ, ਬਹੁਤ ਵਧੀਆ ਬੰਦਾ, ਬਹੁਤ ਚਿਰ ਮੇਰੇ ਨਾਲ ਰਿਹਾ।
ਹਾਂਜੀ ਹਾਂ, ਠੀਕ ਹੈ ਜੀ।
ਹਾਂਜੀ, ਇਸੇ ਕਰਕੇ।
ਨਮਸਕਾਰ।